ਖਰਚਾ ਬਹੁਤ ਮਾਰ ਦਿੰਦਾ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ।
ਜਾ ਯਾਰ ਕੱਢਿਆ ਕਿਹੜਾ ਹੁਣ।
ਜਿਹੜੇ ਭੈਣ ਭਰਾਵਾਂ ਨੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਤ ਅੱਠ ਵਹਿੜਾਂ ਵਿਖਾਉਣੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਹੈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਸਾਰਾ ਮਾਲ ਹੀ ਵਿਕਾਊ ਆ?
ਹਾਂ, ਸੱਤ ਵੈੜਾਂ ਵਿਕਾਊ।
ਜਰਸੀ ਕਿੰਨਵਾਂ ਸੂਆ?
ਇਹ ਬਈ ਦੂਜਾ ਸੂਆ ਗਿਆ, ਅਗਲਾ ਦੂਜਾ ਮੰਨ ਲੈ, ਤੀਜਾ ਮੰਨ ਲੈ ਯਾਰ, ਆਪਣਾ ਕੋਲੇ ਮਾਲ ਆਇਆ ਹੁੰਦਾ ਤੈਨੂੰ ਪਤਾ ਹੀ ਹੈ।
ਹੂੰ ਕਿੰਨਾ ਕੁ ਦੁੱਧ ਪਿਆ ਜੀ?
ਹਾਂਜੀ, ਦੁੱਧ ਪਿਆ ਦੂ ਬਈ ਚੌਦਾਂ ਪੰਦਰਾਂ ਕਿਲੋ।
ਜਾਇਜ਼ ਜਿਹਾ ਮੁੱਲ।
ਜੇ ਜਮਾ ਹਾਂ ਨਾ ਲੈਣ ਦੇਣ ਮੁੱਲ ਜਿੰਨਾ ਮਰਜ਼ੀ ਕਰੀ ਚਲੇ ਗਏ, ਸੈਂਤੀ ਹਜ਼ਾਰ ਦੀ ਵੈੜ ਦੇ ਦੇ, ਦਿਨ ਪੰਜ ਚਾਰ ਲੈ ਜੀ, ਸੀਲ ਠੰਡੀ ਪੂਰੀ ਹੈ।
ਦਿਨ ਕਿੰਨੇ ਦੱਸਿਆ? ਕੱਢੀਏ ਸੀਲ ਸੌ ਪੂਰੀ, ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਜਰਸੀ ਨਸਲ ਦੀ ਵੱਛੀ। ਦਿਨ ਕਿੰਨੇ ਲੈ ਜੂ?
ਦਿਨ ਪੰਜ ਚਾਰ ਲੈ ਜੂ ਬਈ, ਤਿਆਰ ਫਿਰਦੀ ਆ, ਲਾਈ ਫਿਰਦੀ ਆ।
ਪੰਜ ਚਾਰ ਦਿਨ ਬਾਈ ਦੱਸਦਾ ਲੈ ਜੂ। ਹੂੰ ਲੇਵੇ ਵੱਛੀ ਲਾਈ ਪਈ ਐ, ਵਲ ਢਿੱਲ ਹਜੇ ਕਾਫੀ ਬਾਕੀ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ।
ਹਾਂ ਜੇ
ਮੁੱਲ ਜਮਾ ਜੈ ਸੈਂਤੀ ਹਜ਼ਾਰ, ਕੋਈ ਮਾਨ ਹੋ ਜੂ ਮੌਕੇ ਤੋਂ ਕਮਾਲਾ।
ਬਾ ਬਈ ਛੋੜ ਛਾੜ ਹੀ ਆ, ਮੁੱਲ ਨਹੀਂ ਆਪਾਂ ਹਾਂ ਨਾ ਹੀ ਹੋਣਗੇ ਸਾਰੀਆਂ ਦੇ।
ਠੀਕ ਹੈ ਦੋਸਤੋ, ਬਾਈ ਕਹਿੰਦਾ ਛੋੜ ਛਾੜ ਹੀ ਆ ਕਰਨੀ ਵਿੱਚੋਂ।
ਹਾਂਜੀ, ਕਰਨ ਭਾਵੇਂ ਹੁਣ ਬਿਆਲੀ ਕਹੀ ਜਾਈਏ, ਅਗਲਾ ਮੰਗਦਾ ਵੀ ਆਪਾਂ ਨੂੰ।
ਹਾਂ, ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ ਬਿਆਲੀ ਕਰਾ ਲਓ, ਫਿਰ ਪੰਜ ਹਜ਼ਾਰ ਘਟਾ ਦਿਆਂਗੇ, ਤੇ ਪਰ ਲੈਣ ਦੇਣ ਵਾਲੀ ਡਿਮਾਂਡ ਆ ਸੈਂਤੀ ਹਜ਼ਾਰ, ਉਹਦੇ ਚੋਂ ਛੋੜ ਵੀਰ ਕਹਿੰਦਾ ਕਰ ਦੂੰ, ਬੇਫਿਕਰ ਹੋ ਕੇ ਆ ਜਾਓ। ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਮੱਝ ਵਰਗਾ ਦੁੱਧ ਹੋਊ। ਦੋ ਨੰਬਰ ਤੇ ਆ ਜਾ।
ਹਾਂਜੀ ਬਾਈ, ਇਹ ਬਾਈ ਦੂਜਾ ਸੂਆ ਜਾਂ ਤੀਜਾ ਮੰਨ ਲਿਆ ਅਗਲਾ, ਕਿਆ ਆਪਾਂ ਨੂੰ ਦੂਜਾ ਹੀ ਅਗਲਾ ਜੀ।
ਕਿੰਨਵਾਂ ਸੂਆ? ਹੂੰ ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂ ਹਫ਼ਤੇ ਦੇ ਕਰੀਬ ਬਈ, ਹਫ਼ਤਾ, ਹਾਂ ਛੇ ਦਿਨ ਲਏ, ਸੱਤ ਲਏ, ਨਿਕਲੇ।
ਹਫ਼ਤੇ ਦੇ ਕਰੀਬ। ਮੁੱਲ?
ਮੁੱਲ ਜਮਾਂ ਹਾਂ ਨਾ ਚਾਲੀ ਹਜ਼ਾਰ ਦੀ ਦੇ ਦੇਣੀ।
ਦੁੱਧ
ਦੁੱਧ ਪਿਆ ਦੂ ਪੰਦਰਾਂ ਚੌਦਾਂ ਪੰਦਰਾਂ ਦਾ।
ਕੱਢੀਏ ਬਾਹਰ ਨੂੰ। ਇੱਕ ਨੰਬਰ ਸੈਂਤੀ ਹਜ਼ਾਰ ਦੀ, ਦੋ ਨੰਬਰ ਚਾਲੀ ਹਜ਼ਾਰ ਦੀ। ਦੁੱਧ ਬਾਈ ਕਹਿੰਦਾ ਦੋ ਨੰਬਰ ਪੰਦਰਾਂ ਸੋਲਾਂ ਪਿਆ ਜੂ। ਦੂਜਾ ਸੂਆ ਬਾਈ ਕਹਿੰਦਾ ਅਗਲੇ ਨੇ ਆਪਾਂ ਨੂੰ ਕਿਹਾ, ਜਿਹਨੇ ਖਰੀਦਣੀ ਉਹ ਭਾਵੇਂ ਤੀਜਾ ਮੰਨ ਲਏ, ਭਾਵੇਂ ਦਸਵਾਂ ਸੂਆ ਮੰਨ ਲਏ, ਜਿਹੜਾ ਸੂਆ ਮੰਨਣਾ ਅਗਲਾ ਮੰਨ ਲਏ।
ਭੈਣ ਵੱਡੀ ਬੁੱਢੀ ਬਈ ਚੰਗੀ ਆ, ਸਾਫ ਸੁਥਰੀ ਆ ਸਾਰੀ।
ਹੂੰ
ਦਿਨ ਜ਼ਰੂਰ ਲੈ ਸਕਦੀ ਆ, ਹਫ਼ਤਾ ਵੀ ਲੈ ਜੇ, ਛੇ ਦਿਨ ਲੈ ਜੇ, ਪੰਜ ਲੈ ਜੇ, ਇੱਥੇ ਲੈ ਜੇ।
ਹੂੰ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਬਾਈ ਦੱਸਦਾ ਸੂਪ ਹੋਊਗੀ।
ਜਾਤ ਜੂਤ ਚੰਗੀ ਠੀਕ ਆ।
ਹੂੰ ਮੁੱਲ ਜਾਇਜ਼ ਹੀ ਆ, ਵਿੱਚੋਂ ਮਾਨ ਤਾਨ ਹੋ ਜੂ।
ਹਾਂਜੀ,
ਬਾਕੀ ਜਿਹੜੇ ਵੀ ਭੈਣ ਭਰਾ ਦੇ ਪਸੰਦ ਆਊਗੀ, ਅਗਲਾ ਜਿਹੜਾ ਮਰਜ਼ੀ ਸੂਆ ਮੰਨ ਕੇ ਅਗਲਾ ਆਪਦਾ ਸੌਦਾ ਕਰ ਲੇ। ਤਿੰਨ ਨੰਬਰ
ਤਿੰਨ ਨੰਬਰ ਵੀ ਬਈ ਤੀਜਾ ਸੂਆ ਦੱਸਿਆ ਉਹਨਾਂ ਨੇ, ਅਗਲਾ ਚੌਥਾ ਮੰਨ ਲੈ ਤੀਜਾ ਮੰਨ ਲੈ।
ਕਿੰਨੇ ਕੁ ਦਿਨ ਲੈ ਜੂ,
ਇਹ ਲੈ ਜੂ ਬਈ ਹਫ਼ਤੇ ਦੇ ਕਰੀਬ ਹੀ ਲੈ ਜੂ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਪਿਆ ਦੋ ਚੌਦਾਂ ਪੰਦਰਾਂ ਕਿਲੋ।
ਜਾਇਜ਼ ਜਿਹਾ ਮੁੱਲ
ਜਾਇਜ਼ ਮੁੱਲ ਜਮਾਂ ਹਾਂ ਨਾ ਸੈਂਤੀ ਹਜ਼ਾਰ ਦੀ ਦੇ ਦਿਆਂਗੇ,
ਕੱਢੀਏ ਬਾਹਰ ਨੂੰ। ਹਾਂ ਦੋਸਤੋ, ਤਿੰਨ ਨੰਬਰ ਚੌਦਾਂ ਪੰਦਰਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਮੁੱਲ ਕਿੰਨਾ ਇਹਦਾ?
ਸੈਂਤੀ ਹਜ਼ਾਰ ਦੀ ਦੇ ਦੇਣੀ ਬਈ।
ਇੱਕ ਨੰਬਰ ਵੀ ਸੈਂਤੀ ਹਜ਼ਾਰ ਦੀ, ਤਿੰਨ ਨੰਬਰ ਵੀ ਸੈਂਤੀ ਹਜ਼ਾਰ ਦੀ। ਕੋਈ ਹਫਤਾ ਖੰਡ ਲੈ ਜੂ, ਬਾਕੀ ਗਰਮੀ ਹੈਗੀ ਆ, ਕੋਈ ਪਹਿਲਾਂ ਵੀ ਸੂ ਸਕਦਾ ਪਸ਼ੂ ਤੇ ਕੋਈ ਦਿਨ ਉੱਪਰ ਵੀ ਲੈ ਸਕਦਾ, ਉਹ ਤੁਹਾਨੂੰ ਵੀ ਪਤਾ, ਉਹ ਅੱਗੇ ਵਾਹਿਗੁਰੂ ਨੂੰ ਪਤਾ। ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ ਤੇ ਕੋਈ ਦੋ ਦਿਨ ਵੱਧ ਵੀ ਲੈ ਸਕਦੀ ਆ। ਚੌਦਾਂ ਪੰਦਰਾਂ ਕਿਲੋ ਦੁੱਧ ਕੱਢ ਜੂ, ਮੁੱਲ ਸੈਂਤੀ ਹਜ਼ਾਰ। ਇੱਕ ਇਧਰ ਹੋਰ ਬਹੁਤ ਭਾਰੀ ਵੱਛੀ, ਕਿੰਨਵਾਂ ਸੂਆ ਇਹਦਾ,
ਇਹ ਦੂਜਾ ਸੂਆ ਵੱਛੀ ਆ ਬਈ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਈ ਪੰਜ ਚਾਰ ਲੈ ਜੇ, ਇੰਨੇ ਕੁ ਲੈ ਜੂ, ਆ ਤਿਆਰੀਆਂ ਜੀ ਆ ਤੇ ਪਏ।
ਮੁੱਲ
ਮੁੱਲ ਜਮਾਂ ਹਾਂ ਨਾ ਬਈ ਲੈਣ ਦੇਣ ਦਾ ਪੰਜਾਹ ਹਜ਼ਾਰ ਰੁਪਈਆ।
ਦੁੱਧ ਕਿੰਨਾ ਕੱਢ ਜੂ?
ਦੁੱਧ ਪਿਆ ਦੋ ਬਈ ਅਠਾਰਾਂ ਵੀਹ ਕਿਲੋ।
ਕੱਢੀਏ ਬਾਹਰ ਨੂੰ। ਆ ਦੋਸਤੋ ਚਾਰ ਨੰਬਰ ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ। ਪਹਿਲੀਆਂ ਵਹਿੜਾਂ ਦੇ ਮੁਕਾਬਲੇ ਕੱਦ ਦਾ ਦਰਮਿਆਨਾ, ਪਰ ਵਜਨ ਬਹੁਤ ਆ।
ਲੇਵਾ ਥਾਂ ਲੇਵਾ ਬਹੁਤ ਚੰਗਾ ਬਈ।
ਹਾਂ, ਹਵਾਨਾ ਵੀ ਸੋਹਣਾ, ਵੱਡਾ ਭਾਂਡਾ ਤੇ ਭਾਰੀ ਵੀ ਬਹੁਤ ਆ। ਵਲ ਢਿੱਲਾਂ ਹਜੇ ਪਈਆਂ ਵੀ ਬਹੁਤ ਆ, ਬਾਕੀ ਦਿਨ ਹਜੇ ਦੋ ਚਾਰ ਲੈ ਜੂਗੀ। ਦੋਵਾਂ ਚਾਰਾਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਅਮਰੀਕਨ ਵਹਿੜਾਂ ਵਰਗਾ ਹਵਾਨਾ, ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂ ਕਰਮਾਂ ਵਾਲੀ। ਥਣ ਗੁਲਾਬੀ ਆ, ਆਦੀ ਚਵਾਈ ਵਾਲੇ ਆ, ਮੱਝ ਵਾਲਾ ਮੋਟਾ ਆਦੀ ਚਵਾਈ ਵਾਲਾ ਜਾਨ ਵਾਲਾ ਥਣ ਆ। ਆਹ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ। ਕੱਲੀ ਤਿੰਨ ਚਾਰ ਦਿਨ ਲੈ ਜ਼ਰੂਰ ਜਾਊਗੀ, ਪਰ ਤਿਆਰ ਹੋ ਜਾਂਦੀ ਹੈ ਲੈਟ ਕੇ ਸੂਣਾ ਕਰਮ ਵਾਲੀ ਨੇ। ਪੰਜਾਹ ਹਜ਼ਾਰ ਮੁੱਲ ਆ, ਮੱਝ ਵਰਗਾ ਦੁੱਧ ਹੋਊ, ਮਾਣ ਤਾਣ ਹੋ ਜੂ। ਪੰਜ ਨੰਬਰ
ਇਹ ਬਈ ਦੂਜਾ ਸੂਆ ਵੱਛੀ ਸੂੰਦੀ ਆ ਵੀ।
ਠੀਕ ਹੈ,
ਹਾਂਜੀ, ਇਹ ਵੀ ਲੈ ਜੂਗੀ ਪੰਜ ਚਾਰ ਦਿਨ, ਕੋਈ ਹਫ਼ਤੇ ਦੇ ਕਰੀਬ ਇੱਥੇ ਹੀ ਲੈ ਸਕਦੀ ਆ ਤੇ ਲਾਈ ਫਿਰਦੀ ਉਹਦਾ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਪਿਆ ਦੂ ਸੋਲਾਂ ਕਿਲੋ ਬਈ ਇਹ।
ਜਾਇਜ਼ ਜਿਹਾ ਮੁੱਲ
ਜੇ ਬਈ ਜਮਾ ਹਾਂ ਨਾ ਪੰਤਾਲੀ ਹਜ਼ਾਰ ਦੀ ਦੇ ਦੇ।
ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਦੁੱਧ ਪੈ ਜੂ। ਹਾਂ ਨਾ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ, ਵਿੱਚੋਂ ਥੋੜਾ ਥੋੜਾ ਮਾਨ ਤਾਨ ਸਾਰੇ ਨਗਾਂ 'ਚ ਹੋ ਜੂ। ਜੇ ਕੋਈ ਜੋੜੀ ਲੈ ਲੈਂਦਾ ਪੂਰਾ ਵੱਧ ਹੋ ਜੂ, ਹੋ ਜੂ ਕੱਲੇ ਕੱਲੇ 'ਚੋਂ ਵੀ ਥੋੜਾ ਥੋੜਾ। ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਕੋਈ ਪੰਜ ਛੇ ਦਿਨ ਡੇਟ ਮੁਤਾਬਕ ਕੱਚੀ ਆ, ਡੱਬੀ ਵੱਛੀ ਆ।
ਬੱਚੀ ਬਹੁਤ ਚੰਗੀ ਬਈ, ਠੰਡੀ ਠੰਡੀ ਪੂਰੀ ਆ,
ਹੂੰ ਹਵਾਨਾ ਸੋਹਣਾ, ਸੀਲ ਸਾਊ ਪੂਰੀ ਆ, ਥਣ ਚਾਰ ਹੀ ਆ, ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਵਲ ਢਿੱਲਾਂ ਪਈਆਂ ਬਹੁਤ ਆ, ਬਾਕੀ ਦਿਨ ਪੰਜ ਛੇ ਲੈ ਜਾਣੇ ਆ।
ਮੂੰਹ ਮੱਥੇ ਦੀ ਬਹੁਤ ਸੋਹਣੀ ਆ।
ਹੂੰ ਛੋਟਾ ਕੰਨ ਆ, ਬੋਦੀ ਵਾਲੀ ਵੱਛੀ, ਮੁੱਲ ਚਾਲੀ ਤੇ ਪੰਜ ਪੰਤਾਲੀ ਹਜ਼ਾਰ, ਉਹਦੇ ਚੋਂ ਮਾਨ ਹੋ ਜੂ। ਆ ਵਲ ਢਿੱਲਾਂ ਤੋਂ ਅੰਦਾਜ਼ਾ ਲਾ ਲਿਓ, ਵੱਛੀ ਇਹ ਵੀ ਲੇਵਾ ਲਾਊ ਬਹੁਤ। ਪੰਜ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ।
ਤਿਆਰ ਹੋ ਜਾਂਦੀ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਚਾਲੀ ਤੇ ਪੰਜ ਪੰਤਾਲੀ ਹਜ਼ਾਰ, ਉਹਦੇ ਚੋਂ ਮਾਨ ਹੋ ਜਾਊਗਾ। ਛੇ ਨੰਬਰ
ਇਹ ਵੀ ਬਾਈ ਦੂਜਾ ਸੂਆ ਸੂੰਦੀ ਵੱਛੀ।
ਕਿੰਨੇ ਕੁ ਦਿਨ ਲੈ ਜੂ?
ਇਹ ਵੀ ਬਸ ਤਿਆਰ ਹੈ ਜੇ ਦੋ ਇੱਕ ਦੋ ਦਿਨ ਲਊਗੀ।
ਕਿੰਨਾ ਕੁ ਦੁੱਧ ਦੇ ਜੂ?
ਦੁੱਧ ਪਿਆ ਦੂ ਬਾਈ ਸੋਲਾਂ ਸਤਾਰਾਂ ਕਿਲੋ।
ਜਾਇਜ਼ ਮੁੱਲ।
ਇਹ ਵੀ ਬਈ ਸੰਤਾਲੀ ਹਜ਼ਾਰ ਹੀ ਦੇ ਦੇਣੀ ਆ।
ਛੇ ਨੰਬਰ ਵੀ ਸੰਤਾਲੀ ਹਜ਼ਾਰ ਦੀ, ਦੁੱਧ ਬਾਈ ਦੱਸਦਾ ਸੋਲਾਂ ਸਤਾਰਾਂ ਕਿਲੋ ਪਿਆ ਜੂ। ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵੱਛੀ, ਦੂਜਾ ਸੂਆ। ਹੂੰ ਚਮਕ ਚੁਮਕ ਪਿੰਡੇ 'ਚ ਬਹੁਤ ਹੈ। ਚਾਲੀ ਤੇ ਸੱਤ ਸੰਤਾਲੀ ਹਜ਼ਾਰ ਮੁੱਲ ਹੈ। ਸੰਤਾਲੀ ਹਜ਼ਾਰ 'ਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ। ਵਲ ਢੇਲਾ ਕਾਫੀ, ਬਾਕੀ ਬਾਕੀ ਦੋ ਚਾਰ ਦਿਨ ਲੈ ਜੂ। ਬਾਕੀ ਕੋਈ ਇਹ ਦਿਨ ਫਿਕਸ ਨਹੀਂ ਗੇ, ਕੋਈ ਦੋ ਦਿਨ ਪਹਿਲਾਂ ਵੀ ਪਸ਼ੂ ਸੂ ਸਕਦਾ।
ਇਹ ਠੰਡੀ ਬਹੁਤ ਆ।
ਸੀਲ ਸਾਊ ਸਾਰੇ ਨਾਗ ਹੀ ਫੁੱਲ ਹੈ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਸੀਲ ਸਾਊ ਆ ਸਾਰੇ ਨਗ, ਦੂਜੇ ਸੂਏ ਸੂੰਦੀ ਆ। ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵੱਛੀ, ਨਵਾਂ ਹਾਨ। ਬਾਕੀ ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਕਹਿਤਾ ਸੀ, ਇਹ ਸੱਤ ਵਹਿੜਾਂ, ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਉਂਦਾ ਤੇ ਜਿਹੜਾ ਵੀ ਤੁਹਾਨੂੰ ਸੂਆ ਲੱਗਦਾ ਉਹੀ ਮੰਨ ਕੇ ਅਗਲਾ ਸੌਦਾ ਕਰ ਲੇ। ਖੁੱਲੀ ਛੋੜ ਆ ਤੁਹਾਨੂੰ, ਕੋਈ ਜਿੱਦ ਨਹੀਂ ਕਿ ਭਾਈ ਦੂਜਾ ਸੂਆ ਤੇ ਦੂਜਾ ਹੀ ਹੈ, ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ, ਦਸਵਾਂ ਮੰਨ ਲੇ। ਕਿੰਨਵਾਂ ਸੂਆ?
ਇਹ ਬਾਈ ਦੂਜਾ ਮੰਨ ਲਿਆ, ਤੀਜਾ ਮੰਨ ਲਿਆ, ਆਪਾਂ ਅਗਲਾ ਦੂਜਾ ਹੀ ਗਿਆ ਜਦੋਂ ਲਿਆਂਦੀ ਆ। ਅਗਲੇ ਦੇ ਇੱਕ ਤੇ ਕੱਦ ਕੁੱਦ ਵੱਡਾ, ਬੈਠ ਹੈ ਨਵੀਂ ਐ ਨਹੀਂ ਗੱਲ।
ਹੂੰ ਦਿਨ ਕਿੰਨੇ ਲੈ ਜੂ?
ਦਿਨ ਲੈ ਜੂਗੀ ਬਈ ਇਹ ਹਫ਼ਤੇ ਦੇ ਕਰੀਬ ਲੈ, ਪੰਜ ਛੇ ਦਿਨ ਲੈ ਜੂ।
ਦੁੱਧ ਕਿੰਨਾ ਕੁ ਦੱਸਦੇ?
ਦੁੱਧ ਗਾਂ ਵਾਲਿਆਂ ਦਾ ਵੀ ਅਠਾਰਾਂ ਕਿਲੋ ਦੱਸਿਆ, ਆਪਾਂ ਚੋਇਆ ਨਹੀਂ ਹੁੰਦਾ, ਉਹਨਾਂ ਨੂੰ ਕਹਿ ਦਈਏ ਵੀ ਆਪਦੀ ਸਮਝ ਤੇ ਆ।
ਜਾਇਜ਼ ਮੁੱਲ।
ਇਹ ਦੇ ਰਹੇ ਪੰਤਾਲੀ ਹਜ਼ਾਰ ਦੀ ਬਈ।
ਬਾਈ ਕਹਿੰਦਾ ਅਗਲੇ ਅਠਾਰਾਂ ਕਿਲੋ ਦੁੱਧ ਦੱਸਦੇ ਆ, ਪਰ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਇਹ ਦੋ ਕਿਲੋ ਚਵਾਊਗੀ, ਇਹ ਪੰਜ ਕਿਲੋ ਚਵਾਊ ਜਾਂ ਇਹ ਅਠਾਰਾਂ ਕਿਲੋ ਚਵਾਊਗੀ।
ਵੱਡੀ ਬਹੁਤ ਆ।
ਹਾਂ, ਕੱਦ ਵੱਡਾ ਹੀ ਆ ਤੇ ਮੁੱਲ ਵੀ ਜਾਇਜ਼ ਹੀ ਆ ਤੇ ਮਾਨ ਤਾਨ ਸਾਰੇ ਨਗਾਂ 'ਚ ਹੀ ਹੋ ਜੂ। ਜੇ ਕੋਈ ਦੋ ਨਗ ਲੈ ਲੂ ਭੋਰਾ ਵੱਧ ਹੋ ਜੂ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ।
ਹਾਂ, ਥਣ ਸੋਹਣਾ, ਆਦੀ ਚਵਾਈ ਵਾਲਾ, ਪ੍ਰਿੰਟ ਵਾਲੀ ਵੈੜ, ਸੀਲ ਸਾਊ ਪੂਰੀ ਆ। ਇਹ ਟੋਟਲ ਸੱਤ ਨਗ ਹੈ, ਜਿਨ੍ਹਾਂ ਦੇ ਵਿੱਚੋਂ ਜਰਸੀ ਵੀ ਹੈਗੀ ਆ, ਡੱਬੀਆਂ ਵਹਿੜਾਂ ਵੀ ਦੋ ਤਿੰਨ ਹੈਗੀਆਂ, ਕਾਲੀਆਂ ਕ੍ਰਾਸ ਵਹਿੜਾਂ ਵੀ ਹੈਗੀਆਂ, ਦੋ ਨਗ ਜਰਸੀ ਆ ਵੀ ਜਰਸੀ 'ਚ ਹੀ ਪੈਂਦੀ ਆ, ਚਾਰ ਨੰਬਰ। ਇਹ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਬਿਲਕੁਲ ਜਾਇਜ਼ ਜਿਹੇ ਮੁੱਲ ਦੀਆਂ ਸੱਤ ਵਹਿੜਾਂ। ਜਿਹੜੀ ਵੀ ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਪੂਰੀ ਵਾਰੀ ਦੱਸ ਦੇਣਾ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।